ਲੋਕਾਂ ਨੂੰ ਕਿ ਆਖਰ ਬਾਜ਼ੀ ਮਾਰਿਆ ਕਿਉਂ, ਕਿਉਂਕਿ ਹਰੇਕ ਪਾਰਟੀ ਨੇ ਆਪਣੇ ਆਪਣੇ ਦਿੱਗਜਾਂ ਦੇ ਪੂਰੇ ਪਿੱਛਾ ਪੂਰਾ ਜ਼ੋਰ ਲਾਇਆ ਸੀ। ਤੇ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹਾਰ ਤੋਂ ਬਾਅਦ ਸਾਬਕਾ ਕੈਬਨਿਟ ਮੰਤਰੀ ਸੁਖਬੀਰ ਸਿੰਘ ਰੱਖੜਾ ਇੱਕ ਵੱਡਾ ਬਿਆਨ ਆ ਗਿਆ। ਉਹਨਾਂ ਨੇ ਸਾਫ਼ ਤੌਰ ਤੇ ਕਹਿਤਾ ਕਿ ਇਸ ਹਾਰ ਦੇ ਲਈ ਸੁਖਬੀਰ ਸਿੰਘ ਬਾਦਲ ਜੋ ਕਿ ਮੁੱਖ ਕਾਰਨ ਰਹੇ ਨੇ, ਯਾਨੀ ਕਿ ਉਹਨਾਂ ਦੇ ਜਿਹੜੇ ਕੰਮਕਾਰ ਨੇ ਉਹਨਾਂ ਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਗ੍ਰਾਫ ਬਿਲਕੁਲ ਡਾਊਨ ਪੱਧਰ ਤੇ ਆ ਚੁੱਕਿਆ। ਇਸ ਪੂਰੇ ਵਿਸ਼ੇ ਦੇ ਨਾਲ ਨਾਲ ਗੱਲਬਾਤ ਕਰਾਂਗੇ ਹੋਰ ਜਿਹੜੇ ਉੱਥੇ ਕੈਂਡੀਡੇਟ ਖੜੇ ਹੋਏ ਸੀ ਉਹਨਾਂ ਦੇ ਬਾਰੇ, ਉਹਨਾਂ ਨੂੰ ਕਿੰਨੀਆਂ ਵੋਟਾਂ ਪਈਆਂ, ਕੀ ਕੁਝ ਹੋਇਆ ਉਹਨਾਂ ਨਾਲ। ਪਰ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉੱਥੇ ਖੜੇ ਸੀ ਪ੍ਰੋਪਕਾਰ ਸਿੰਘ ਘੁੰਮਣ, ਉਹਨਾਂ ਦੀ ਤਾਂ ਜ਼ਮਾਨਤ ਹੀ ਜ਼ਬਤ ਹੋ ਗਈ ਹੈ। ਤੇ ਸਿੱਧਾ ਗੱਲਬਾਤ ਕਰਦੇ ਹਾਂ, ਸਾਡੇ ਸਾਡੇ ਸੀਨੀਅਰ ਸਹਿਯੋਗੀ ਜੁੜੇ ਨੇ, ਪੱਤਰਕਾਰ ਜੁੜੇ ਨੇ ਡਾਕਟਰ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਜਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਰ ਸਵੇਰ ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਇੱਕ ਬੜਾ ਸਮੇਂ ਤੋਂ ਉਡੀਕ ਕਰ ਰਹੇ ਸੀਗੇ ਵੋਟਾਂ ਵੋਟਾਂ ਰਿਜ਼ਲਟ ਆਏ ਰਿਜ਼ਲਟ ਆਏ, ਤਾਂ ਕੱਲ੍ਹ ਰਿਜ਼ਲਟ ਨੇ ਸਾਰਿਆਂ ਨੂੰ ਧੱਕਾ ਹੀ ਲਾ ਇੱਕ ਬਹੁਤ ਕਾਫੀ ਦੇ ਉਮੀਦਾਂ ਦੇ ਪਾਣੀ ਉਹ ਫੇਰਤਾ।
ਦੇਖੋ ਜੀ, ਕਾਫੀ ਉਮੀਦਾਂ ਤੇ ਤਾਂ ਪਾਣੀ ਫਿਰ ਗਿਆ। ਗੱਲ ਕਰ ਲੋਕਤੰਤਰ ਦੀ, ਇਹਦੇ ਵਿੱਚ ਹਾਰ ਹੋਈ ਹੈ, ਜਿੱਤ ਚਾਹੇ ਕੋਈ ਗਿਆ, ਕਿਉਂਕਿ ਇੱਕ ਲੱਖ ਪਚੱਤਰ ਹਜ਼ਾਰ ਤੋਂ ਵੱਧ ਵੋਟਰ ਸੀ ਜਿਹਦੇ ਵਿੱਚ ਪੈਂਤੀ ਹਜ਼ਾਰ ਵੋਟਾਂ ਵਾਲਾ ਜਿੱਤ ਗਿਆ।
ਜੀ, ਜੀ,
ਹੁਣ ਇਹਦਾ ਮਤਲਬ ਇਹ ਹੋ ਗਿਆ ਵੀ ਇੱਕ ਲੱਖ ਚਾਲੀ ਹਜ਼ਾਰ ਵੋਟਾਂ ਵਾਲੀਆਂ ਵੋਟਾਂ ਹਾਰ ਗਈਆਂ ਤੇ ਪੈਂਤੀ ਹਜ਼ਾਰ ਵੋਟਾਂ ਜਿੱਤ ਗਈਆਂ।
ਜੀ।
ਮਤਲਬ ਇਹ ਜਿਹੜਾ ਪ੍ਰਚਲਨ ਚੱਲਿਆ ਹੋਇਆ ਹੈ, ਇਹਦੇ ਵਿੱਚ ਮਤਲਬ ਲੋਕਤੰਤਰ ਦਾ ਜਨਾਜ਼ਾ ਨਿਕਲ ਰਿਹਾ ਹੈ। ਇਹਦੇ ਵਾਸਤੇ ਸਾਰੀਆਂ ਪਾਰਟੀਆਂ ਨੂੰ, ਸਾਡੇ ਸੰਵਿਧਾਨ ਘਾੜਿਆਂ ਨੂੰ ਤੇ ਜਿਹੜੇ ਸੰਵਿਧਾਨ ਦੇ ਮਾਹਰ ਨੇ ਉਹਨਾਂ ਨੂੰ ਮਿਲ ਬੈਠ ਕੇ ਕੋਈ ਨਾ ਕੋਈ ਇਸ ਚੀਜ਼ ਦਾ ਹੱਲ ਲੱਭਣਾ ਲੱਭਣਾ ਚਾਹੀਦਾ ਤਾਂ ਕਿ ਲੋਕਤੰਤਰ ਦੀ ਜਿਹੜੀ ਆਰਜ਼ੂ ਬਚੀ ਰਹੇ।
ਡਾਕਟਰ ਸਾਹਿਬ, ਕੱਲ੍ਹ ਨਾ ਸੁਰਜੀਤ ਸਿੰਘ ਰੱਖੜਾ ਦਾ ਇੱਕ ਬਿਆਨ ਆਇਆ ਜੋ ਕਿ ਆਪਣੇ ਖਬਰ ਤੇ ਨਸ਼ਰ ਵੀ ਕੀਤਾ ਆਪਾਂ ਨੇ, ਤਾਂ ਉਹਦੇ ਵਿੱਚ ਲੋਕਾਂ ਨੇ ਸਾਨੂੰ ਕਮੈਂਟ ਕੀਤੇ ਨੇ, ਸਾਨੂੰ ਕੀ ਰੱਖੜਾ ਨੂੰ ਸਿੱਧੇ ਕਮੈਂਟ ਕੀਤੇ ਨੇ, ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਹਾਰ ਦਾ ਤੁਹਾਡਾ ਕਾਰਨ ਹੈ ਵੀ ਜਿਹੜਾ ਇੱਕ ਕੈਂਡੀਡੇਟ ਸਤਾਈ ਅਠਾਈ ਸਾਲ ਤੋਂ ਤੁਹਾਡੇ ਨਾਲ ਜੁੜਿਆ ਹੁੰਦਾ ਹੈ, ਤੁਹਾਡੇ ਕੰਮਕਾਰ ਕਰ ਰਿਹਾ ਪਾਰਟੀ ਦੇ, ਤੇ ਜਦੋਂ ਵੋਟਾਂ ਸਮੇਂ ਆਉਂਦਾ ਤੁਸੀਂ ਉਹ ਕੈਂਡੀਡੇਟ ਉਹ ਬੰਦੇ ਨੂੰ ਭੁੱਲ ਜਾਂਦੇ ਹੋ ਤੇ ਤੁਸੀਂ ਅਮੀਰ ਸਰਮਾਏਦਾਰ ਘਰਾਂ ਦੇ ਬੰਦੇ ਚੱਕ ਲੈਂਦੇ ਹੋ। ਕੀ ਤੁਸੀਂ ਸਹਿਮਤ ਹੋ ਬੰਦੇ ਦੇ ਇਸ ਪੁਆਇੰਟ ਨਾਲ?
ਹਾਂਜੀ, ਦੇਖੋ ਗੱਲ ਇਹੀ ਤਾਂ ਹੈਗਾ ਨਾ ਵੀ ਆਪਾਂ ਨੂੰ ਤਾਂ ਇਹ ਹੁੰਦਾ ਪਬਲਿਕ ਨੂੰ ਵੀ ਅਸੀਂ ਵੋਟਰ ਵੋਟਰ ਲੋਕ ਆ ਤੇ ਅਸੀਂ ਕੈਂਡੀਡੇਟ ਚੁਣਦੇ ਆ ਆਪਦਾ।
ਜੀ
ਗੱਲ ਕਰ, ਅਸੀਂ ਤਾਂ ਕੱਲੀ ਮੋਹਰ ਲਾਉਂਦੇ ਹੁੰਦੇ ਆ, ਚੁਣਨ ਵਾਲਾ ਤਾਂ ਜਿਹੜੇ ਪਾਰਟੀਆਂ ਦੇ ਪ੍ਰਧਾਨ ਨੇ ਉਹ ਨੇ।
ਜੀ।
ਕਿਸੇ ਵੀ ਪਾਰਟੀ ਦਾ ਬੰਦਾ ਤੁਸੀਂ ਲਾ ਲਓ, ਅਕਾਲੀ ਦਲ ਦਾ ਲਾ ਲਓ, ਪੁਕਾਰ ਸਿੰਘ, ਇਹਨੂੰ ਲੋਕਾਂ ਨੇ ਥੋੜੀ ਚੁਣਿਆ ਸੀ, ਇਹ ਤਾਂ ਤਾਂ ਤੋਂ ਥੋਪਿਆ ਗਿਆ ਵਾ।
ਜੀ
ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦਾ, ਇਸੇ ਤਰ੍ਹਾਂ ਹੀ ਕਾਂਗਰਸ ਦਾ। ਪਰ ਲੋਕਾਂ ਨੂੰ ਜਿੰਨਾ ਚਿਰ ਇਹ ਸਮਝ ਨਹੀਂ ਆਉਂਦੀ ਵੀ ਕੈਂਡੀਡੇਟ ਲੋਕਾਂ ਨੇ ਚੁਣਨਾ, ਉਹਨਾਂ ਚਿਰ ਮਤਲਬ ਇਹ ਇਸੇ ਤਰ੍ਹਾਂ ਹੁੰਦਾ ਰਹੂ, ਕਿਉਂਕਿ ਲੋਕ ਤਾਂ ਕੱਲੀ ਮੋਹਰ ਲਾਉਣ ਵਾਲੇ ਹੁੰਦੇ ਨੇ।
ਜੀ,
ਮਤਲਬ ਪਰਦੇ ਕੇ ਪਿੱਛੇ ਜਿਹੜਾ ਉਹ ਬੰਦੇ ਦੀ ਚੋਣ ਹੈ ਉਹ ਪਾਰਟੀ ਪ੍ਰਧਾਨ ਕਰਦੇ ਹੁੰਦੇ ਨੇ, ਚਾਹੇ ਕੋਈ ਵੀ ਪਾਰਟੀ ਹੈ। ਲੋਕਾਂ ਨੂੰ ਪੁੱਛ ਕੇ ਕੋਈ ਵੀ ਜਿਹੜਾ ਬੰਦਾ ਉਹ ਦਿੱਤਾ ਨਹੀਂ ਜਾਂਦਾ।
ਤੁਹਾਨੂੰ ਦੱਸ ਦੇਣਾ ਕਿ ਇੱਕ ਹੋਰ ਬੜਾ ਵੱਡਾ ਕਮੈਂਟ ਆਇਆ ਹੈ, ਕਹਿੰਦੇ ਵੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਸ਼੍ਰੋਮਣੀ ਅਕਾਲੀ ਦਲ ਨਾਂ ਦਾ ਦਲ ਦਾ ਨਾਂ ਬੋਲਣਾ, ਇਹ ਵੀ ਬੜਾ ਵੱਡਾ ਕਾਰਨ ਹੈ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੇ ਨਾਮ ਖਤਮ ਹੋਣਾ।
ਦੇਖੋ ਜੀ, ਇੱਕ ਤਾਂ ਗੱਲ ਹੈਗੀ ਹੈ, ਜਿਹੜੇ ਬੰਦੀ ਸਿੰਘ ਨੇ, ਇਹ ਕੋਈ ਅੱਜ ਦੇ ਬੰਦੀ ਸਿੰਘ ਥੋੜੀ ਨੇ, ਪੰਦਰਾਂ ਸਾਲ ਦਾ ਬੰਦੀ ਸਿੰਘਾਂ ਦੇ ਉੱਤੇ ਇਹ ਰਾਜ ਕਰਦੇ।
ਜੀ ਜੀ ਜੀ।
ਜਦੋਂ ਕਿ ਬੰਦੀ ਸਿੰਘਾਂ ਨੂੰ ਇਹ ਛਡਾ ਸਕਦੇ ਸੀਗੇ, ਜਦੋਂ ਮਤਲਬ ਯੂਪੀ ਦੇ ਵਿੱਚ ਇੱਕ ਚਾਰ ਬੰਦੇ ਮਾਰੇ ਸੀ ਪੁਲਿਸ ਵਾਲਿਆਂ ਨੇ ਫੇਕ ਇਨਕਾਊਂਟਰ 'ਚ, ਉਹ ਬੰਦਿਆਂ ਪੁਲਿਸ ਵਾਲਿਆਂ ਨੂੰ ਉਮਰ ਕੈਦ ਹੋਈ, ਉਹਨਾਂ ਨੂੰ ਤਾਂ ਇਹਨਾਂ ਨੇ ਛਡਾਤਾ।
ਜੀ
ਬੰਦੀ ਸਿੰਘਾਂ ਨੂੰ ਮਤਲਬ ਇਹਨਾਂ ਨੇ ਛਡਾਇਆ ਨਹੀਂ, ਕਿਉਂਕਿ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਇਹ ਇਹ ਸਿਆਸਤ ਕਰਕੇ ਮਤਲਬ ਅੱਜ ਜਿਹੜਾ ਰਾਜਨੀਤਿਕ ਰੋਟੀਆਂ ਨੇ ਉਹ ਸੇਕਣੀਆਂ ਚਾਹੁੰਦੇ ਨੇ। ਦਿਲੋਂ ਤਾਂ ਇਹ ਹੁਣ ਵੀ ਨਹੀਂ ਚਾਹੁੰਦੇ ਹਨ ਕਿ ਬੰਦੀ ਸਿੰਘ, ਜੇ ਬੰਦੀ ਸਿੰਘਾਂ ਨੂੰ ਛੱਡਤਾ ਤਾਂ ਇਹਨਾਂ ਦਾ ਮੁੱਦਾ ਖਤਮ ਹੋ ਜਾਊਗਾ। ਇਹ ਤਨੋਂ ਮਨੋਂ ਨਹੀਂ ਚਾਹੁੰਦੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਸੀਗਾ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਉਹਦੇ ਵਿੱਚ ਬਕਾਇਦਾ ਕਿਹਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇਹ ਚਾਲੀ ਪੰਤਾਲੀ ਬੰਦਿਆਂ ਦੀ ਟੀਮ ਹੈ, ਇਹ ਅਗਵਾਈ ਕਰਨ ਦੇ ਯੋਗ ਨਹੀਂ ਰਹੀ, ਤੇ ਇਹ ਗੇੜੇ ਦੇ ਦੇ ਕੇ ਮਤਲਬ ਉੱਥੋਂ ਛੱਡਦੀ ਨਹੀਂ ਹਨ ਖਹਿੜਾ।
ਜੀ ਜੀ ਜੀ
ਫਿਰ ਕੀ ਕੀਤਾ, ਇਕੱਲਾ ਸੁਖਬੀਰ ਬਾਦਲ ਜ਼ਿੰਮੇਵਾਰ ਨਹੀਂ ਹੈਗਾ ਇਹਦਾ, ਇਹਦੀ ਸਾਰੀ ਟੀਮ ਜ਼ਿੰਮੇਵਾਰ ਹੈ।
ਜੀ
ਇਹ ਸਾਰੀ ਟੀਮ ਨੂੰ ਮਤਲਬ ਅਕਾਲ ਤਖਤ ਦੇ ਵਿੱਚ ਝਾੜਨ ਤਾਂ ਜੁੱਤੀਆਂ ਜੋੜਿਆਂ ਦੇ ਉੱਤੇ ਰੱਖਣ ਵਾਲੇ ਵੀ ਨਹੀਂ ਹਨ ਇਹ, ਮਤਲਬ ਬੈਠੇ ਨੇ ਇਹ ਉੱਤੇ, ਕਿਉਂਕਿ ਇਹਨਾਂ ਦੇ ਸਾਰੇ ਪੰਤਾਲੀ ਬੰਦੇ ਨੇ ਜਿਹੜੇ, ਇਹਨਾਂ ਦੀ ਕਿਸੇ ਦੀ ਕੋਈ ਕੁਰਬਾਨੀ ਨਹੀਂ, ਇਹਨਾਂ ਦਾ ਕੋਈ ਪੁੱਤ ਨਹੀਂ ਮਰਿਆ ਅਕਾਲ ਇਹਦੇ ਪਿੱਛੇ, ਅਕਾਲੀ ਦਲ ਪਿੱਛੇ ਜਾਂ ਪੰਜਾਬ ਪਿੱਛੇ, ਨਾ ਕੋਈ ਇਹਨਾਂ ਦਾ ਪਿਓ ਮਰਿਆ ਹੋਇਆ, ਨਾ ਹੀ ਕੋਈ ਇਹਨਾਂ ਦਾ ਦਾਦਾ ਮਰਿਆ।
ਜੀ ਜੀ ਜੀ
ਉਲਟੇ ਸਮਕਾ ਇਹ ਖੂਹਾਂ ਦੇ ਵਿੱਚ ਜ਼ਹਿਰਾਂ ਪਾਉਣ ਵਾਲੇ ਲੋਕ ਨੇ। ਅੱਜ ਮਤਲਬ ਪੰਥ ਦੇ ਉੱਤੇ ਇਹ ਜਿਹੜੇ ਗਲੌਂਡੀ ਮਾਰ ਕੇ ਬੈਠੇ ਨੇ ਲੋਕ, ਹੁਣ ਭਲੀ ਭਾਂਤ ਜਾਣਗੇ, ਲੋਕ ਇਹਨਾਂ ਨੂੰ ਅਕਾਲੀ ਨਹੀਂ ਮੰਨਦੇ। ਜਦੋਂ ਵੀ ਕੋਈ ਕੁਰਬਾਨੀ ਵਾਲਾ ਅਕਾਲੀ ਇਹਦੇ ਇੱਥੇ ਆ ਗਿਆ ਸਹੀ ਸੀਟ ਦੇ ਉੱਤੇ, ਤਾਂ ਪੰਜਾਬ ਦੇ ਵਿੱਚ ਜਿਵੇਂ ਇਹ ਝਾੜੂ ਵਾਲੇ ਬਾਨਵੇਂ ਜਿੱਤੇ ਸੀ, ਐ ਅਕਾਲੀ ਦਲ ਵੀ ਜਿੱਤੂਗਾ। ਗੱਲ ਕਰ ਸਮਾਂ ਜਦੋਂ ਬੰਦਾ ਸਹੀ ਯੋਗ ਦੇ ਹੱਥ ਦੇ ਵਿੱਚ ਅਕਾਲੀ ਦਲ ਦੀ ਪ੍ਰਧਾਨਗੀ ਆ ਗਈ, ਇਹ ਗੱਲ ਉਦੋਂ ਹੋਣੀ ਹੈ, ਕਿਉਂਕਿ ਪੰਜਾਬ ਦੀ ਚੋਣ ਇੱਕ ਰਹਿ ਗਈ ਜਿਹੜੀ ਸਤਾਈ ਹੈ, ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਕੋਈ ਪੰਜਾਬੀ ਬਣ ਸਕਦਾ।
ਜੀ
ਉਸ ਤੋਂ ਬਾਅਦ ਜਦੋਂ ਬੱਤੀ ਚ ਵੋਟਾਂ ਹੋਣਗੀਆਂ ਤਾਂ ਇੱਥੇ ਜਿਹੜਾ ਪ੍ਰਵਾਸੀ ਹੈ ਉਹ ਮੁੱਖ ਮੰਤਰੀ ਬਣੂਗਾ। ਇਹਨਾਂ ਨੂੰ ਸਾਰਿਆਂ ਨੂੰ ਸੋਚ ਕੇ ਮਤਲਬ ਜਿਹੜੀ ਸੱਤਾ ਦਾ ਲਾਲਚ ਹੈ, ਕੁਰਸੀ ਦਾ ਪਿਆਰ ਹੈ, ਇਹਨੂੰ ਛੱਡ ਕੇ ਲੋਕਾਂ ਦੀ ਸੇਵਾ ਦੇ ਵਿੱਚ ਕੰਮ ਕਰਨਾ ਚਾਹੀਦਾ ਤੇ ਜਿਨ੍ਹਾਂ ਦੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ ਉਹਨਾਂ ਲੋਕਾਂ ਨੂੰ ਅੱਗੇ ਲਿਆ ਕੇ ਇਹ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਸੰਭਾਲਣੀ ਚਾਹੀਦੀ ਹੈ, ਤੇ ਉਹ ਦਿਨ ਦੂਰ ਨਹੀਂ ਜਿੱਦੇ ਫਿਰ ਅਕਾਲੀ ਦਲ ਦਾ ਡੰਕਾ ਵੱਜੇ।
ਡਾਕਟਰ ਸਾਹਿਬ ਇੱਕ ਮਿੰਟ, ਡਾਕਟਰ ਸਾਹਿਬ ਮੈਂ ਮੈਂ ਮਾਫੀ ਚਾਹੁੰਦਾ, ਸੁਖਬੀਰ ਬਾਦਲ ਸਾਹਿਬ ਤੇ ਆਵਾਂਗਾ। ਸੁਖਬੀਰ ਬਾਦਲ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਡੰਡਾ ਡੰਡਾ ਤੰਤਰ ਫਿਰ ਆਏਗਾ। ਕੀ ਉਹ ਡੰਡਾ ਤੰਤਰ ਦੇ ਕਰਕੇ ਲੋਕ ਹੁਣ ਆਪ ਪਾਰਟੀ ਨਾਲ ਅੰਦਰ ਜੁੜ ਰਹੇ?
ਦੇਖੋ ਜੀ, ਡੰਡੇ ਜੇ ਇਹਨਾਂ ਨੇ ਸੱਤ ਤੋਂ ਲੈ ਕੇ ਸਤਾਰਾਂ ਤੱਕ ਡੰਡੇ ਫੇਰੇ ਲੋਕਾਂ ਦੇ ਉੱਤੇ, ਤਾਂ ਹੀ ਅੱਜ ਇਹ ਤਿੰਨ ਬੰਦੇ ਜਿੱਤੇ ਨੇ। ਜੇ ਲੋਕਾਂ ਨਾਲ ਪਿਆਰ ਨਾਲ ਮਤਲਬ ਇਹ ਰਹਿੰਦੇ ਤਾਂ ਅੱਜ ਕੁਝ ਹੋਰ, ਕਿਉਂਕਿ ਇਹਨਾਂ ਨੂੰ ਸਿਆਸੀ ਸਮਝ ਨਹੀਂ ਹੈ। ਇਹ ਮਤਲਬ ਇੱਕ ਖਾਨਦਾਨੀ ਬੱਚੇ ਨੇਗੇ, ਖਾਨਦਾਨੀ ਜਿਹੜਾ ਹੁੰਦਾ ਉਹਦੇ ਬੱਚਿਆਂ ਦੀ ਕੋਈ ਬਹੁਤੀ ਜ਼ਿਆਦਾ ਸਿਆਸੀ ਸੋਝ ਨਹੀਂ ਹੁੰਦੀ, ਇਸ ਕਿਉਂਕਿ ਉਹਨਾਂ ਉਹ ਬੰਦੂਕਾਂ ਦੇ ਸਾਏ ਦੇ ਵਿੱਚ ਹੀ ਪਲੇ ਹੁੰਦੇ ਨੇ। ਉਹਨਾਂ ਦਾ ਮਾਨਸਿਕ ਵਿਕਾਸ ਨਹੀਂ ਹੋਇਆ ਹੁੰਦਾ, ਉਹਨਾਂ ਦਾ ਬੌਧਿਕ ਵਿਕਾਸ ਨਹੀਂ ਹੋਇਆ। ਲੋਕ ਡੰਡੇ ਨਾਲ ਨਹੀਂ ਚੱਲਦੇ ਹੁੰਦੇ, ਲੋਕ ਪਿਆਰ ਨਾਲ ਚੱਲਦੇ ਹੁੰਦੇ। ਡੰਡੇ ਚਲਾਉਣ ਵਾਲੇ ਇੱਥੇ ਬਹੁਤ ਆ ਗਏ ਤੇ ਇੱਥੇ ਬਹੁਤ ਤੁਰ ਗਏ। ਨਾ ਇਹ ਤੋਂ ਬਾਅਦ ਲੋਕ ਡੰਡੇ ਵਾਲੇ ਨੂੰ ਲਿਆਉਣ, ਨਾ ਡੰਡੇ ਵਾਲੇ ਬਿਆਨ ਨੂੰ ਲੋਕ ਪਸੰਦ ਕਰਨ। ਲੋਕ ਭਾਈਚਾਰਕ ਸਾਂਝ, ਆਪਸੀ ਸ਼ਾਂਤੀ ਤੇ ਇਹਨਾਂ ਚੀਜ਼ਾਂ ਦੇ ਲੋਕ ਪੁਜਾਰੀ ਹੁੰਦੇ ਨੇ, ਉਹ ਲਿਆਉਣਗੇ। ਮਤਲਬ ਇਕੱਲੇ ਬਿਆਨਬਾਜ਼ੀ ਨਾਲ ਇਹ ਕੁਝ ਨਹੀਂ ਹੋਣ ਲੱਗਿਆ।
ਯਾਨੀ ਕਿ ਮੰਨਦੇ ਹੋ ਭਗਵੰਤ ਮਾਨ ਸਰਕਾਰ ਸਹੀ ਕੰਮ ਕਰ ਰਹੀ ਹੈ ਲੋਕਾਂ ਦੇ ਹਿੱਤ ਦੀ, ਤਾਂ ਹੀ ਸੰਜੀਵ ਅਰੋੜਾ ਨੂੰ ਐਡਾ ਵੱਡਾ ਬਹੁਮਤ ਦਿੱਤਾ ਗਿਆ ਲੁਧਿਆਣਾ ਵਿੱਚ।
ਦੇਖੋ, ਜਿੰਨਾ ਤਾਂ ਇਹ ਸਰਕਾਰ ਆਪ ਕਹਿੰਦੀ ਹੈ ਜੀ ਅਸੀਂ ਚੰਗੇ, ਜੇ ਓਨੇ ਚੰਗੇ ਕੀਤੇ ਹੁੰਦੇ ਤਾਂ ਅੱਜ ਵੋਟਾਂ ਪੈਂਤੀ ਹਜ਼ਾਰ ਨਾ ਹੁੰਦੀਆਂ, ਅੱਜ ਵੋਟਾਂ ਲੱਖ ਹੁੰਦੀਆਂ, ਕਿਉਂਕਿ ਵੋਟਾਂ ਤਾਂ ਪਾਉਣ ਹੀ ਨਹੀਂ ਗਏ ਜੀ ਲੋਕ।
ਜੀ
ਇੱਕ ਲੱਖ ਪਚੱਤਰ ਹਜ਼ਾਰ ਵੋਟਰ ਹੈ, ਪਾਉਣ ਤਾਂ ਨੱਬੇ ਹਜ਼ਾਰ ਗਿਆ, ਨੱਬੇ ਹਜ਼ਾਰ ਚੋਂ ਆਪਾਂ ਨੂੰ ਪੈਂਤੀ ਹਜ਼ਾਰ ਮਿਲੀ ਹੈ।
ਜੀ ਜੀ ਜੀ
ਇੱਕ ਲੱਖ ਚਾਲੀ ਹਜ਼ਾਰ ਵੋਟਰ ਤਾਂ ਸਰਕਾਰ ਦੇ ਅੱਜ ਵੀ ਖਿਲਾਫ ਹੈ।
ਜੀ।
ਫਿਰ ਕਿਵੇਂ ਆਪਾਂ ਕਹਿ ਦਈਏ ਵੀ ਮੋਹਰ ਕੰਮਾਂ ਤੇ ਲੱਗੀ ਹੈ? ਮੋਹਰ ਤਾਂ ਕੰਮਾਂ ਤੇ ਫੇਰ ਹੁੰਦੀ ਜੇ ਇੱਕ ਲੱਖ ਨੱਬੇ ਹਜ਼ਾਰ ਦੇ ਵਿੱਚੋਂ ਲੱਖ ਵੋਟ ਜਾ ਕੇ ਇਹ ਇਹਨਾਂ ਨੂੰ ਮਿਲਦੀ, ਫੇਰ ਆਪਾਂ ਮੰਨਦੇ ਵੀ ਭਾਈ ਕੰਮਾਂ ਤੇ ਮੋਹਰ ਹੈ। ਇਹ ਤਾਂ ਇਹ ਅਲਰਟ ਕੀਤੇ ਆ ਵੀ ਕੰਮ ਕਰੋ, ਨਹੀਂ ਲੋਕ ਪੈਂਤੀ ਹਜ਼ਾਰ ਤੋਂ ਵੀ ਘੱਟ ਤੇ ਲੈ ਆਉਣਗੇ।
ਡਾਕਟਰ ਸਾਹਿਬ, ਬਾਕੀ ਕੈਂਡੀਡੇਟ ਦੀ ਗੱਲ ਕਰ ਲੈਂਦੇ ਆ। ਭਾਰਤ ਭੂਸ਼ਣ ਆਸ਼ੂ ਦੇ ਪਰਿਵਾਰ ਦੇ ਵੱਲੋਂ ਬਹੁਤ ਜ਼ੋਰ ਲਗਾਇਆ ਗਿਆ, ਤਕਰੀਬਨ ਦੋ ਮਹੀਨੇ ਪਹਿਲੇ ਹੀ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ, ਹਾਲੇ ਕਿ ਉਹ ਥੰਮ ਰਹੇ ਨੇ ਲੁਧਿਆਣਾ ਜਿਮਨੀ ਚੋਣਾਂ ਵਿੱਚ, ਫਿਰ ਵੀ ਉਹਨਾਂ ਦਾ ਜੇ ਆ ਰਿਹਾ।
ਦੇਖੋ ਜੀ, ਆਸ਼ੂ ਨੂੰ ਆਸ਼ੂ ਤਾਂ ਜਿੱਤ ਜਾਂਦਾ, ਆਸ਼ੂ ਨੂੰ ਉਹਦੀ ਆਸ ਮੁਤਾਬਕ ਲੀਡਰਸ਼ਿਪ ਨੇ ਉਹਨੂੰ ਹਰਾਇਆ ਹੈਗਾ।
ਇੱਕ ਮਿੰਟ, ਇੱਕ ਮਿੰਟ ਡਾਕਟਰ ਸਾਹਿਬ, ਡਾਕਟਰ ਸਾਹਿਬ ਲਾਈਨ ਤੇ ਆ ਗਏ ਨੇ ਰਣਧੀਰ ਰੱਖੜਾ ਜੀ, ਔਰ ਤੁਸੀਂ ਵੀ ਸੁਣੋ ਕੀ ਕਹਿੰਦੇ।
ਕਿਉਂਕਿ
ਰਣਧੀਰ ਰੱਖੜਾ ਜੀ, ਸਤਿ ਸ੍ਰੀ ਅਕਾਲ ਜੀ।
ਸੁਣਾ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਹੈ ਸਰ, ਆਪਣੇ ਨਾਲ ਮਾਨਸਾ ਤੋਂ ਡਾਕਟਰ ਸਾਹਿਬ ਜੁੜੇ ਹੋਏ, ਤੁਸੀਂ ਜਾਣਦੇ ਹੋ, ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਹਾਰ ਦਾ ਕਾਰਨ ਸੁਖਬੀਰ ਬਾਦਲ ਮੰਨਿਆ ਗਿਆ।
ਨਹੀਂ, ਉਹ ਤਾਂ ਜਦੋਂ ਕੋਈ ਧੜੇ ਦਾ ਪ੍ਰਧਾਨ ਹੋਊਗਾ ਜਾਂ ਪਾਰਟੀ ਪ੍ਰਧਾਨ ਹੋਏਗਾ, ਜ਼ਿੰਮੇਵਾਰੀ ਉਹਦੀ ਬਣਦੀ ਹੈ।
ਜੀ
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਇਹ ਹੈ
ਜੀ। ਮੈਂ ਤੁਹਾਨੂੰ ਦੱਸ ਦੇਣਾ ਕਿ ਕੱਲ ਕੱਲ ਸੁਰਜੀਤ ਸਿੰਘ ਰੱਖੜਾ ਦੀ ਬਾਈਟ ਆਈ ਸੀ, ਉਹਦੇ 'ਚ ਅਸੀਂ ਕਮੈਂਟ ਪੜ੍ਹੇ ਨੇ, ਉਹਦੇ ਲੋਕਾਂ ਨੇ ਕਮੈਂਟ ਕੀਤੇ ਨੇ, ਕਹਿੰਦੇ ਵੀ ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਕਹਿੰਦੇ ਵੀ ਅਸੀਂ ਕਹਿੰਦੇ ਸਤਾਈ ਅਠਾਈ ਸਾਲ ਤੋਂ ਇੱਕ ਕੈਂਡੀਡੇਟ ਕਹਿੰਦੇ ਵੀ ਯਾਨੀ ਕਿ ਉਹ ਕਰਦਾ ਨਾਲ ਤੁਰਦਾ ਪਾਰਟੀ
ਅਕਾਲ ਤਖਤ।
ਅੱਠ ਦਸ
ਦੇ, ਤਾਂ ਉਦੋਂ ਤਾਂ ਕਹਿੰਦੇ ਉਹ ਵਰਕਰ ਹੁੰਦਾ, ਕਹਿੰਦੇ ਜਦੋਂ ਜਿੱਤ ਜਾਂਦੇ ਨੇ ਕਹਿੰਦੇ ਤਾਂ ਅਮੀਰ ਘਰਾਂ ਦੇ ਬੰਦੇ ਅੱਗੇ ਆ ਜਾਂਦੇ ਨੇ। ਹੈਲੋ।
ਸੁਖਬੀਰ ਜੀ, ਮੇਰੀ ਮੇਰੀ ਬੇਨਤੀ ਸੁਣੋ ਗੱਲ।
ਜੀ ਜੀ ਜ਼ਰੂਰ।
ਜਿਹੜੀ ਜਿਹੜੀ ਲੁਧਿਆਣੇ ਦੀ ਜਿਮਨੀ ਚੋਣ ਹੋਈ ਹੈ, ਉਹਦੇ ਵਿੱਚ ਜੋ ਅਕਾਲੀ ਦਲ ਦਾ ਹਾਸਲ ਹੋਇਆ ਹੈ, ਹਰ ਪਾਰਟੀ ਜ਼ਬਾਨ ਜ਼ਬਤ ਹੋਈ ਹੈ, ਉਹਦੇ ਲਈ ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਹੈ।
ਜੀ ਜੀ ਹਾਂਜੀ
ਪਹਿਲੀ ਗੱਲ।
ਜੀ
ਦੂਜੀ ਗੱਲ, ਜਿਹੜੇ ਲੋਕ ਅਕਾਲ ਤਖਤ ਤੋਂ ਬੇਮੁਖ ਹੋਣਗੇ, ਜਿਹੜੇ ਲੋਕ ਅਕਾਲ ਤਖਤ ਤੋਂ ਭਗੌੜੇ ਹੋਣਗੇ,
ਜੀ ਜੀ
ਕਿੰਨੇ ਦਾ?
ਜੀ।
ਉਹਨਾਂ ਨੂੰ ਕਦੇ ਲੋਕ ਮੂੰਹ ਨਹੀਂ ਲਾਉਣਗੇ।
ਦਸ ਹੋਰ ਦੇ।
ਇਹ ਸਿੱਖਾਂ ਦੇ ਵਿੱਚ ਇੱਕ ਰਵਾਇਤ ਵੀ ਹੈ ਤੇ ਇੱਕ ਧਾਰਨਾ ਹੀ ਬਣੀ ਹੋਈ ਹੈ ਕਿ
ਰਣਧੀਰ ਰਣਧੀਰ ਸਾਹਿਬ ਜੀ, ਕੋਈ ਇੱਕ ਮਾਫੀ ਚਾਹਾਂਗਾ, ਤੁਹਾਡੇ ਬਾਰੇ ਕਮੈਂਟ ਆਇਆ ਹੈ, ਤੁਹਾਡੇ ਬਾਰੇ ਇੱਕ ਉਸੇ ਖਬਰ ਕਮੈਂਟ ਕੀਤਾ ਹੈ ਕਿ ਕਿ ਜਿਹੜੇ ਕਿ ਪੰਜ ਮੈਂਬਰੀ ਕਮੇਟੀ ਹੈ ਤੁਹਾਡੀ, ਉਹ ਬੜਾ ਸਲੋ ਕੰਮ ਕਰ ਰਹੀ ਹੈ, ਉਹ ਸਾਹਮਣੇ ਨਹੀਂ ਆ ਰਹੀ।
ਸਾਡੀ ਭਰਤੀ ਚੱਲ ਰਹੀ ਹੈ ਅਕਾਲ ਤਖਤ ਦੇ ਹੁਕਮ ਨਾਲ।
ਜੀ ਮੰਨਦੇ ਆ, ਉਹ ਕਹਿੰਦੇ, ਉਹ ਲੋਕ ਕਹਿ ਰਹੇ ਸਲੋ ਹੈ।
ਨਹੀਂ ਨਹੀਂ, ਭਰਤੀ ਚੱਲੇ, ਭਰਤੀ ਸਾਹਮਣੇ ਆਏਗੀ, ਸਲੋ ਹੈ, ਤੇਜ਼ ਹੈ, ਉਹ ਤਾਂ ਸਾਨੂੰ ਪਤਾ ਨਾ ਜੀ।
ਜੀ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਨਹੀਂ ਗਿਰ ਰਿਹਾ, ਮੰਨਦੇ ਹੋ ਕਿ ਨਹੀਂ?
ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਦਾ?
ਹਾਂਜੀ ਹਾਂਜੀ।
ਪਹਿਲੀ ਗੱਲ ਤਾਂ ਸੁਖਬੀਰ ਸਿੰਘ ਬਾਦਲ ਪਾਰਟੀ ਦਾ ਪ੍ਰਧਾਨ ਹੈ ਨਹੀਂ।
ਹਾਂਜੀ, ਉਹ ਤਾਂ ਉਹ ਤਾਂ ਉਹ ਤਾਂ ਕਹਿੰਦਾ ਨਾ, ਉਹ ਉਹ ਤਾਂ ਕਹਿੰਦਾ
ਹੁਣ ਤਾਂ ਧੜੇ ਹੁਣ ਤਾਂ ਧੜੇ ਦਾ ਹੀ ਪ੍ਰਧਾਨ ਨਹੀਂ ਹੈ ਟੱਬਰ ਦਾ ਮੁਖੀ ਹੈ ਤੇ ਉਹਦੇ ਬਾਰੇ ਗ੍ਰਾਫ ਜਿਹੜਾ ਗਿਰਿਆ ਤੁਹਾਡੇ ਸਾਹਮਣੇ ਹੀ ਹੈ, ਜੋ ਹਾਸਲ ਹੋਇਆ ਹੈ, ਜੋ ਲੋਕਾਂ ਨੇ ਇੰਨਾ ਜ਼ੋਰ ਲਾ ਕੇ ਸਾਰਾ punjab ਤੇ ਸਿੱਟਤਾ।
ਜੀ, ਜੀ।
ਆ ਯੂਥ ਕਲਰ ਆ ਜਿਹੜਾ ਕਮੈਂਟ ਕਹਿੰਦਾ, ਕਮੈਂਟ ਭੇਜ ਨਾ ਉਹਦਾ ਇੱਥੇ ਰੱਖਿਆ ਉਹਨਾਂ ਨੇ ਝੂਠ ਬੋਲਣ ਤੇ ਪੈਸੇ ਬਰਬਾਦ ਕਰ ਰਿਹਾ।
ਜੀ,
ਤੇ ਅਕਾਲੀ ਦਲ ਦਾ ਜੋ ਹਾਸਲ ਹੋਇਆ ਹੈ, ਮੈਂ ਇਹ ਵੀ ਸਮਝਦਾ ਜਿਹੜੀ ਬਿਆਸੀ ਸੌ ਤਿੰਨ ਵੋਟਾਂ ਪਈਆਂ ਨੇ ਨਾ ਇਹ ਪਰ ਪਰ ਘੁੰਮਣ ਦੇ ਨਾਲ ਪੈ ਗਈਆਂ।
ਜੀ ਜੀ,
ਜੇ ਸੁਖਬੀਰ ਸਿੰਘ ਬਾਦਲ ਪੁਰਾਣੇ ਕੈਂਡੀਡੇਟ ਨੂੰ ਖੜਾ ਕਰਨ ਦੇ ਦਿੰਦਾ, ਨੈਸ਼ਨਲ ਗਰੇਵਾਲ ਨੂੰ, ਇਹ ਭੁਲੇਖਾ ਦੂਰ ਹੋ ਜਾਂਦਾ। ਜਲੰਧਰ ਵਾਲਾ ਕੰਮ ਹੋਣਾ, ਹਜ਼ਾਰ ਵੋਟ ਨਹੀਂ ਪੈਂਦੀ।
ਪਰ ਇੱਕ ਗੱਲ ਤਾਂ ਰਖੜਾ ਸਾਹਿਬ ਇਹ ਵੀ ਇਹ ਵੀ ਸਮਝਦੇ ਹੋ ਨਾ ਕਿ ਆਪ ਪਾਰਟੀ ਦੇ ਕੀਤੇ ਹੋਏ ਕੰਮ ਬੋਲ ਰਹੇ ਨੇ, ਹੁਣ ਲੁਧਿਆਣਾ ਵਿੱਚ ਬੋਲੇ ਨੇ।
ਸਰਕਾਰਾਂ ਕਿਵੇਂ ਚੋਣਾਂ ਲੜਦੀਆਂ ਨੇ, ਸਰਕਾਰਾਂ ਕਿਵੇਂ ਜਿੱਤੀਆਂ ਨੇ, ਮੈਂ ਕੋਈ ਕਹਿਣਾ ਨਹੀਂ ਚਾਹੁੰਦਾ, ਸਭ ਨੂੰ ਲੋਕਾਂ ਨੂੰ ਪਤਾ ਕਿ ਜਿਮਨੀ ਚੋਣ ਦੇ ਵਿੱਚ ਸਰਕਾਰਾਂ
ਨਹੀਂ ਨਹੀਂ ਸਰਕਾਰਾਂ ਦਾ ਰਖੜਾ ਮਾਫੀ ਜਾਨਾ, ਸਰਕਾਰ ਤਾਂ ਤੁਹਾਡੀ ਵੀ ਹੈ, ਤੁਸੀਂ ਵੀ ਚੇਅਰਮੈਨ ਰਹੇ ਹੋ ਐਕਸ।
ਨਹੀਂ ਨਹੀਂ, ਸਾਡਾ ਸਾਡੇ ਸਰਕਾਰਾਂ ਨੇ ਦੱਸੋ ਕਿ ਕਿਹੜੀ ਜਿਮਨੀ ਚੋਣ ਹਾਰਿਆ?
ਨਹੀਂ, ਜਦੋਂ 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 ਤੁਸੀਂ ਤੁਸੀਂ ਸਰਕਾਰ ਸੀਗੇ, ਰਖੜਾ ਸਾਹਿਬ ਸਾਬਕਾ ਕੈਬਨਿਟ ਮੰਤਰੀ ਸੀ, ਉਦੋਂ ਉਦੋਂ ਵੀ ਸਰਕਾਰ ਹਾਰੀ ਹੈ।
ਨਹੀਂ ਨਹੀਂ, ਕਦੇ ਜਿਮਨੀ ਚੋਣ ਕਦੇ ਨਹੀਂ ਹਾਰੇ ਸੀ।
ਜਿਮਨੀ ਚੋਣ ਦੀ ਗੱਲ
ਸੀ ਇਹ, ਨਾਟ ਨਾਟ ਜਨਰਲ ਚੋਣ ਸੀ, ਜਿਮਨੀ ਚੋਣ ਅਸੀਂ ਕਦੇ ਕੋਈ ਨਹੀਂ ਹਾਰੇ। ਚਲੋ ਉਹ ਤਾਂ ਬਾਅਦ ਦੀ ਗੱਲ ਹੈ, ਪਰ ਜੋ ਤੁਸੀਂ ਮੈਨੂੰ ਸਵਾਲ ਪੁੱਛਿਆ ਸੀ ਸੁਖਬੀਰ ਸਿੰਘ ਬਾਦਲ ਬਾਰੇ, ਉਹ ਸਿੱਧੇ ਸਿੱਧੀ ਜ਼ਿੰਮੇਵਾਰੀ ਹੈ।
ਹਾਂਜੀ ਹਾਂਜੀ,
ਅੱਜ ਵੀ ਜੇ ਸੁਖਬੀਰ ਸਿੰਘ ਬਾਦਲ ਸਿਆਣਾ ਹੋਵੇ ਅਕਾਲ ਤਖਤ ਤੇ ਪੇਸ਼ ਹੋ ਕੇ ਪੁਰਾਣੀਆਂ ਭੁੱਲਾਂ ਬਖਸ਼ਾ ਕੇ ਆਪਣਾ ਉੱਥੇ ਪਸ਼ਚਾਤਾਪ ਕਰਕੇ ਦੁਬਾਰੇ ਸੰਗਤ ਜਾ ਕੇ ਬਹਿ ਜਾਵੇ।
ਜੀ, ਚਲੋ ਮੈਂ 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 ਡਾਕਟਰ ਸਾਹਿਬ ਤੁਹਾਡੀ ਗੱਲ ਦਾ ਜਵਾਬ ਲੈਣ ਲਾਈਨ ਤੇ। ਡਾਕਟਰ ਸਾਹਿਬ, ਰਣਧੀਰ ਰਖੜੇ ਦਾ ਕਹਿਣਾ ਕਿ ਅੱਜ ਵੀ ਜੇ ਸੁਖਬੀਰ ਬਾਦਲ ਸਿਆਣਾ ਹੋਵੇ ਤਾਂ ਅਕਾਲ ਤਖਤ ਸਾਹਿਬ ਤੇ ਆਪਣੀ ਗਲਤੀਆਂ ਮੰਨੇ ਤਾਂ ਵਾਪਸੀ ਹੋ ਸਕਦੀ ਹੈ, ਯਾਨੀ ਵਾਪਸੀ ਪਾਰਟੀ ਨਹੀਂ, ਲੋਕ ਲੋਕਾਂ ਦੀ ਲੋਕਾਂ ਵਿੱਚ ਵਾਪਸ ਆ ਸਕਦੇ ਹੋ।
ਦੇਖੋ ਜੀ, ਕੱਲੇ ਸੁਖਬੀਰ ਬਾਦਲ ਦੇ ਸਾਈਡ ਤੇ ਹੋਣ ਨਾਲ ਨਹੀਂ ਗੱਲ ਬਣਨੀ ਇਹ ਸਾਰੀ ਟੀਮ ਹੈ ਜਿਹੜੀ ਨੂੰ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਗਿਆ ਸੀ ਵੀ ਇਹ ਅਗਵਾਈ ਕਰਨ ਦੇ ਯੋਗ ਨਹੀਂ।
ਜੀ।
ਪਰ ਇਹ ਮਤਲਬ ਕੁਰਬਾਨੀ ਵਾਲੇ ਦੀਆਂ, ਇਹ ਅਹੁਦਿਆਂ ਦੀਆਂ ਕੁਰਬਾਨੀਆਂ ਛੱਡਣ, ਜੇ ਅਹੁਦੇ ਦੀਆਂ ਕੁਰਬਾਨੀਆਂ ਇਹ ਛੱਡ ਦੇ ਦਿੰਦੇ ਨੇ, ਜੇ ਕੁਰਬਾਨੀਆਂ ਦੇ ਦਿੰਦੇ ਨੇ ਤਾਂ ਅਕਾਲੀ ਦਲ ਤਾਂ ਮਤਲਬ ਜੇ ਅਕਾਲੀ ਦਲ ਕੀ ਸਿੱਖਾਂ ਸਮੁੱਚੀ ਸਿੱਖ ਜਗਤ ਦੇ ਵਿੱਚ ਉਹ ਲੋਕ ਬੈਠੇ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਪੱਚੀ ਪੱਚੀ ਮੈਂਬਰਾਂ ਦੀਆਂ ਕੁਰਬਾਨੀਆਂ ਹੋਈਆਂ ਹੋਈਆਂ ਨੇ ਉਹਨਾਂ ਨੂੰ ਤਾਂ ਇਹਨਾਂ ਨੇ ਖੁੰਡੇ ਖੁੰਝੇ ਲੈਣ ਲਾ ਰੱਖਿਆ ਜੀ।
ਜੀ,
ਮਤਲਬ ਜਿਨ੍ਹਾਂ ਦੀ ਕੁਰਬਾਨੀ ਨਹੀਂ ਹੈਗੀ ਉਹ ਮੌਜ ਮਸਤੀਆਂ ਕਰਦੇ ਨੇ। ਲੋਕਾਂ ਦਾ ਜਿਹੜਾ ਮੋਹ ਪਿਆਰ ਸੀ ਉਹ ਮਤਲਬ ਕੁਰਬਾਨੀ ਨਾਲ ਹੈ। ਕੁਰਬਾਨੀ ਵਾਲਿਆਂ ਨੇ ਇਹਨਾਂ ਨੇ ਸਾਈਡ ਤੇ ਕਰਤਾ ਤਾਂ ਲੋਕ ਇਹਨਾਂ ਨਾਲੋਂ ਟੁੱਟ ਗਏ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਡਾਕਟਰ ਸਾਹਿਬ, ਮੈਂ ਰਖੜਾ ਹੋ ਗਿਆ ਨਾ, ਮੇਰੇ ਕੋਲ ਇੱਕ ਮੈਸੇਜ ਆਇਆ ਰਖੜਾ ਉਹਦੇ ਜੀ। ਰਖੜਾ ਸੁਣ ਰਹੇ ਹੋ?
ਰੱਖੜਾ ਸਾਹਿਬ, ਤੁਹਾਡੇ ਲਈ ਇੱਕ ਮੈਸੇਜ ਆਇਆ ਵੀ ਕਾਂਗਰਸ ਪਾਰਟੀ ਦੇ ਜਿਹੜੇ ਜਿੱਤੇ ਨੇ ਸੰਜੀਵ ਅਰੋੜਾ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਿਹਾ ਸਾਨੂੰ ਪੰਥਕ ਵੋਟ ਪਈ ਹੈ, ਅਕਾਲੀ ਦਲ ਦੀ ਪੰਥਕ ਵੋਟ ਸਾਨੂੰ ਪਈ ਹੈ ਇਸ ਵਾਰ।
ਨਹੀਂ, ਜਿਸ ਤਰ੍ਹਾਂ ਦਾ ਕੁਝ ਵੀ ਕਿਹਾ ਹੈ, ਸਾਰੇ ਵੋਟਾਂ ਪੈਂਦੀਆਂ ਹੁੰਦੀਆਂ ਨੇ ਕਿਸੇ ਨੂੰ, ਮੈਂ ਨਹੀਂ ਕਹਿੰਦਾ ਵੋਟ ਨਹੀਂ ਪਈ, ਪਰ ਮੇਰੀ ਫਿਰ ਜੋ ਡਾਕਟਰ ਦਾ ਸਵਾਲ ਹੈ ਨਾ ਜੀ, ਜੋ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਹਦੇ ਤਹਿਤ ਅਸੀਂ ਇਨ ਬਿਨ ਜੋ ਹੁਕਮਨਾਮਾ ਹੋਇਆ, ਇਹਨਾਂ ਨੇ ਜੋ ਕਿਹਾ ਵੀ ਨੈਤਿਕ ਜ਼ਿੰਮੇਵਾਰੀ ਗਵਾ ਚੁੱਕੀ ਹੈ ਪੁਰਾਣੀ ਲੀਡਰਸ਼ਿਪ, ਅਸੀਂ ਉਹਦੇ ਚੱਲ ਰਹੇ ਹਾਂ।
ਹਾਂਜੀ ਜੀ,
ਅਸੀਂ ਜੋ ਨਵਾਂ ਪ੍ਰਧਾਨ ਦੇਵਾਂਗੇ, ਨਵੀਂ ਜਥੇਬੰਦੀ ਦੇਵਾਂਗੇ, ਬਿਲਕੁਲ ਉਹੀ ਲੋਕ ਦੇਵਾਂਗੇ ਜਿਹੜੇ ਪੰਥਕ ਪਰਿਵਾਰਾਂ ਵਿੱਚੋਂ ਹੋਣਗੇ ਤੇ ਜਿਹਨਾਂ ਕੋਈ ਛਵੀ ਠੀਕ ਹੋਏਗੀ, ਕੁਰਬਾਨੀ ਵਾਲੇ ਪਰਿਵਾਰ ਹੋਣਗੇ।
ਦੱਸੋ ਡਾਕਟਰ ਸਾਹਿਬ ਕੀ ਕਹੋਗੇ?
ਹਾਂਜੀ, ਜੇ ਕੁਰਬਾਨੀ ਵਾਲੇ ਮਤਲਬ ਉਹ ਦਿਨ ਦੂਰ, ਕਿਉਂਕਿ ਪੰਜਾਬ ਦੇ ਕੋਲੇ ਮੈਂ ਦੁਬਾਰੇ ਫੇਰ ਕਹਿਣਾ ਇੱਕ ਇਲੈਕਸ਼ਨ ਰਹਿ ਗਈ ਦੋ ਹਜ਼ਾਰ ਸਤਾਈ ਵਾਲੀ, ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਕੋਈ ਪ੍ਰਵਾਸੀ ਬਣੂਗਾ, ਜਿਹੜੀਆਂ ਬੱਤੀ ਤੋਂ ਬਾਅਦ ਚੋਣਾਂ ਹੋਣਗੀਆਂ।
ਜੀ। ਜੀ
ਹਾਂ, ਗੱਲ ਕਰ ਇਹ ਜਿਹੜਾ ਸਿੱਖ ਸਮਾਜ ਹੈ, ਇਹ ਸਿਆਸਤ ਤੇ ਸੁੱਖ ਆਨੰਦ ਨੇ ਜਿਹੜੇ ਉਹ ਕੁਰਬਾਨੀ ਵਾਲੇ ਸੀ ਉਹ ਪਿੱਛੇ ਸਿਰ ਤੇ, ਲੋਕ ਕੁਰਬਾਨੀ ਵਾਲਿਆਂ ਨੂੰ ਚਾਹੁੰਦੇ ਨੇ। ਜਿਵੇਂ ਹੁਣ ਤੁਸੀਂ ਲਾਓ ਜੀ ਭਾਈ ਰਣਜੀਤ ਸਿੰਘ ਹੈ, ਜਥੇਦਾਰ ਭਾਈ ਰਣਜੀਤ ਸਿੰਘ, ਇਹੋ ਜਿਹੇ ਬੰਦੇ ਨੇ ਜਿਹੜੇ ਇਹਨਾਂ ਦੇ ਹੱਥ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ, ਜਿਹੜਾ ਇਹ ਸਾਰੇ ਸਿੱਖਾਂ ਨੂੰ ਇਕੱਠੇ ਹੋ ਕੇ ਬਾਗਡੋਰ ਉਹਨਾਂ ਨੂੰ ਫੜਾਉਣ ਵਾਸਤੇ ਜਾਣਾ ਪਊਗਾ। ਮਤਲਬ ਇਹ ਨਹੀਂ ਹੈ ਵੀ ਉਹ ਆਪਦੇ ਆਪ ਕਹਿੰਦੇ ਨੇ ਵੀ ਅਸੀਂ ਨਹੀਂ। ਜੇ ਲੋਕ ਕੁਰਬਾਨੀ ਵਾਲੇ ਨੇ ਜਿਨ੍ਹਾਂ ਦੇ ਪੱਚੀ ਪੱਚੀ ਮੈਂਬਰ ਮਰੇ ਹੋਏ ਨੇ ਇੱਕ ਪਰਿਵਾਰ ਦੇ, ਉਹਨਾਂ ਦੇ ਹੱਥ 'ਚ ਬਾਗਡੋਰ ਆ ਵੀ ਲੋਕ ਮਤਲਬ ਲੋਕ ਜਿਹੜੇ ਸੱਤਾ ਸੁੱਖ ਜਾਂ ਮਾੜੀਆਂ ਮੋਟੀਆਂ ਵੀ ਇਹ ਤਾਂ ਕਹਿੰਦੇ ਵੀ ਅਸੀਂ ਮੂੰਗੀ ਦੀ ਦਾਲ ਜਾਂ ਮਾਹਾਂ ਦੀ ਦਾਲ ਵੰਡ ਕੇ ਲੋਕ ਮਤਲਬ ਲਾਲਚ ਚਲਾਵੇ, ਇਹ ਇਹ ਇਹਨਾਂ ਦੇ ਮਨ ਦਾ ਵਹਿਮ ਸੀਗਾ, ਉਹ ਲੋਕਾਂ ਨੇ ਕੱਢਤਾ।
ਜੀ।
ਇਹਨਾਂ ਨੂੰ ਹੁਣ ਕੁਰਬਾਨੀ ਵਾਲੇ ਸਿੱਖ ਜਿੰਨਾ ਜਲਦੀ ਹੁੰਦਾ
ਡਾਕਟਰ ਸਾਹਿਬ,
ਇੱਕ ਮਿੰਟ, ਡਾਕਟਰ ਸਾਹਿਬ ਜਵਾਬ ਦੇਣਾ ਚਾਹੁੰਦੇ ਨੇ।
ਇਹ ਸ਼੍ਰੋਮਣੀ ਅਕਾਲੀ ਦਲ।
ਡਾਕਟਰ ਸਾਹਿਬ ਰਖੜਾ ਜਵਾਬ ਦੇਣਾ ਚਾਹੁੰਦੇ। ਹਾਂਜੀ ਰਖੜਾ ਜਵਾਬ ਦਿਓ
ਡਾਕਟਰ ਡਾਕਟਰ ਸਾਹਿਬ, ਮੇਰੀ ਬੇਨਤੀ ਇਹ ਸੀ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਜੋ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ ਦੋ ਦਸੰਬਰ ਨੂੰ, ਤਿੰਨ ਦਿਨ ਉਹ ਲਾਗੂ ਹੋਏਗਾ, ਨੰਬਰ ਇੱਕ। ਨੰਬਰ ਦੋ, ਜੋ ਪੰਜ ਮੈਂਬਰੀ ਕਮੇਟੀ ਉਹ ਵੀ ਕੁਰਬਾਨੀ ਵਾਲੇ ਪਰਿਵਾਰ ਚੋਂ ਬਣੀ ਹੋਈ ਹੈ, ਜੋ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਤੇ ਭਰਤੀ ਹੋ ਰਹੀ ਹੈ, ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਹੈ, ਤੁਹਾਨੂੰ ਸਾਰੇ ਨੌਲੇਜ ਹੈਗੀ, ਬਹੁਤ ਵਧੀਆ ਭਰਤੀ ਹੋ ਰਹੀ ਹੈ। ਆਹ ਤੀਹ ਜੂਨ ਤੋਂ ਕੋਈ ਡੇਟ ਤਾਂ ਵਧਾਈ ਸੀ ਕਿ ਵਿੱਚ ਜੀ ਸੀਜ਼ਨ ਆ ਗਿਆ, ਪਹਿਲਾਂ ਸਪਤਾਹ ਆ ਗਿਆ, ਮਤਲਬ ਉਹਦੇ ਵਾਲਾ ਪਤਰੋੜਾ ਸੀ ਚੱਲਦਾ ਸੀ। ਤੇ ਮੇਰੀ ਬੇਨਤੀ ਹੈ ਜੂਨ ਵਾਲਾ, ਮੇਰੀ ਬੇਨਤੀ ਇਹ ਹੈ ਵੀ ਜਿਹੜੀ ਜੁਲਾਈ ਦੇ ਮਹੀਨੇ 'ਚ ਨਵੀਂ ਲੀਡਰਸ਼ਿਪ ਮਿਲੇਗੀ ਉਹ ਕੁਰਬਾਨੀ ਵਾਲੇ ਪਰਿਵਾਰ 'ਚੋਂ ਮਿਲੇਗੀ, ਇਹ ਗੱਲ ਯਕੀਨ ਰੱਖੋ।
ਜੀ। ਸੁਣੋ, ਡਾਕਟਰ ਸਾਹਿਬ ਕਹਿੰਦੇ ਵੀ ਜਿਹੜੀ ਨਵੀਂ ਲੀਡਰਸ਼ਿਪ ਜੁਲਾਈ ਦੇ ਮਹੀਨੇ ਮਿਲੇਗੀ ਉਹ ਕੁਰਬਾਨੀਆਂ ਪਰਿਵਾਰ ਤੋਂ ਮਿਲੇਗੀ।
ਹਾਂਜੀ, ਫਿਰ ਮਤਲਬ ਉਹ ਦਿਨ ਵੀ ਦੂਰ ਨਹੀਂ ਜਦੋਂ ਆਪਣਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੂਗਾ। ਮਤਲਬ ਜਿੰਨਾ ਚਿਰ ਇਹ ਲੋਕ ਕੁਰਬਾਨੀ ਵਾਲਿਆਂ ਨੂੰ ਮੂਹਰੇ ਨਹੀਂ ਕਰਦੇ, ਓਨਾ ਚਿਰ ਇਹਦਾ ਹਾਲ ਇਹੀ ਰਹਿਣਾਗਾ, ਕਿਉਂਕਿ ਸਿੱਖਾਂ ਨੇ ਤਾਂ ਬਹੁਤ ਚਿਰਾਂ ਤੋਂ ਮਤਲਬ ਕੁਰਬਾਨੀਆਂ ਦਿੰਦੇ ਆਏ ਨੇ, ਦੇਸ਼ ਦੀ ਆਜ਼ਾਦੀ ਦੇ ਵਿੱਚ ਕੁਰਬਾਨੀ ਹੈ। ਉਸ ਤੋਂ ਬਾਅਦ ਤੁਸੀਂ ਲਾਓ ਵੀ ਉੱਨੀ ਸੌ ਅਠੱਤਰ ਚ ਸਿੱਖ ਮਾਰੇ ਗਏ, ਨਿਰੰਕਾਰੀ ਕਾਂਡ ਹੋਇਆ, ਉੱਥੇ ਕੁਰਬਾਨੀਆਂ ਨੇ। ਉਸ ਤੋਂ ਬਾਅਦ ਫਿਰ ਹੋਰ ਕੁਰਬਾਨੀ, ਲੱਖਾਂ ਹੀ ਕੁਰਬਾਨੀਆਂ ਦੇ ਇਹ ਪਰਵਾਨੇ ਨੇ।
ਚਲੋ ਡਾਕਟਰ ਸਾਹਿਬ,
ਮਤਲਬ ਬਦਕਿਸਮਤੀ ਇਹ ਹੈ ਵੀ ਲੀਡਰਸ਼ਿਪ ਮਤਲਬ ਇਹਨਾਂ ਨੂੰ ਯੋਗ ਨਹੀਂ ਮਿਲੀ। ਜਿੰਨਾ ਚਿਰ ਯੋਗ ਲੀਡਰਸ਼ਿਪ ਹੱਥ 'ਚ ਨਹੀਂ ਆਉਂਦੀ, ਓਨਾ ਚਿਰ ਇਹ ਹੈ ਜਿੱਦੇ ਕੁਰਬਾਨੀ ਵਾਲੇ ਬੰਦਿਆਂ ਦੇ ਹੱਥ 'ਚ ਸ਼੍ਰੋਮਣੀ ਅਕਾਲੀ ਦਲ ਆ ਗਿਆ, ਮਤਲਬ ਦਿਨ ਦੁੱਗਣੀ ਰਾਤ ਚੌਗੁਣੀ, ਪੰਜਾਬ, ਪੰਜਾਬੀਅਤ, ਸਿੱਖ, ਸਿੱਖੀ, ਮਤਲਬ ਸਾਰਾ ਕੁਝ ਚੜ੍ਹਦੀ ਕਲਾ ਦੇ ਵਿੱਚ ਹੋਊ।
ਡਾਕਟਰ ਸਾਹਿਬ, ਇੱਕ ਸਵਾਲ ਮੈਂ ਕਰਦਾ ਰਖੜਾ ਤੋਂ। ਰਖੜਾ ਸਾਹਿਬ, ਮੇਰੀ ਗੱਲ ਦਾ ਜਵਾਬ ਦਿਓ। ਚਲੋ ਤੁਸੀਂ ਜੁਲਾਈ ਦਾ ਸਮਾਂ ਮੰਗਿਆ, ਠੀਕ ਹੈ, ਤੁਹਾਡੀ ਭਰਤੀ ਹੋ ਰਹੀ ਹੈ, ਵਧੀਆ ਗੱਲ ਹੈ, ਆਪਾਂ ਪਹਿਲਾਂ ਵੀ ਡਿਬੇਟਸ ਕਰ ਚੁੱਕੇ ਹਾਂ। ਕੱਲ ਨੂੰ ਤੁਹਾਡੀ ਪਾਰਟੀ ਸੱਤਾ ਵਿੱਚ ਆਉਂਦੀ ਹੈ, ਕੀ ਤੁਸੀਂ ਬੰਦੀ ਸਿੰਘਾਂ ਬਾਰੇ ਬੋਲੋਗੇ ਜਾਂ ਫਿਰ ਉਵੇਂ ਲਾਰੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਲਾਰੇ ਲੱਗਦੇ ਰਹਿਣਗੇ?
ਸਾਡੀ ਸਾਡੀ ਪਹਿਲੇ ਦਿਨ ਤੋਂ ਮੰਗ ਇਹੀ ਹੈ ਬੰਦੀ ਸਿੰਘਾਂ ਬਾਰੇ।
ਨਹੀਂ, ਮੈਂ ਮੈਂ ਮੇਰੀ ਪਹਿਲੇ ਛੋਟੇ ਪਹਿਲੇ ਛੋਟੀ ਮੇਰੀ ਗੱਲ ਸੁਣੋ, ਮੈਂ ਤਾਂ ਕਿਹਾ ਕਿਉਂਕਿ ਹਵਾਰਾ ਜਿਹੜੀ ਕਮੇਟੀ ਹੈ ਉਹਨਾਂ ਨੇ ਨਾਤਾ ਹੀ ਤੋੜਤਾ, ਉਹ ਅਲੱਗ ਹੋ ਗਏ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਉਹ ਕਹਿੰਦੇ ਸਾਡਾ ਕੋਈ ਬਹੁ ਵਾਸਤਾ ਹੀ ਨਹੀਂ ਹੈ ਕੱਲ ਤੋਂ ਬਾਅਦ।
ਮੈਂ ਮੈਨੂੰ ਮੈਨੂੰ ਪਤਾ, ਮੈਂ ਪੜ੍ਹਿਆ ਜੀ, ਮੈਂ ਵੀ ਬੇਨਤੀ ਗੱਲ, ਅਸੀਂ ਹਮੇਸ਼ਾ ਹੀ ਮੰਗ ਪਹਿਲਾਂ ਵੀ ਰੱਖਦੇ ਰਹੇ, ਹੁਣ ਵੀ ਰੱਖ ਲਵਾਂਗੇ, ਕਿਉਂ ਨਹੀਂ ਰੱਖਾਂਗੇ।
ਜੀ।
ਬੰਦੀ ਸਿੰਘ ਸਾਡੇ ਭਰਾ ਨੇ, ਉਹਨਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਨੇ, ਉਹ ਪਰਿਵਾਰਾਂ ਦੀਆਂ ਬਹੁਤ ਕੁਰਬਾਨੀਆਂ ਨੇ। ਸਾਡੀ ਸਭ ਤੋਂ ਪਹਿਲੀ ਮੰਗ ਹੀ ਬੰਦੀ ਸਿੰਘਾਂ ਦੀ ਹੋਏਗੀ, ਇਹ ਗੱਲ ਨਹੀਂ ਹੈ।
ਰਖੜਾ, ਜੋ ਸਰਕਾਰ ਸੀ ਉਦੋਂ ਉਦੋਂ ਮੰਗ ਕਿਉਂ ਰੱਖੀ ਗਈ? ਜਦੋਂ ਤੁਸੀਂ ਅਕਾਲੀ ਦਲ ਨਾਲ ਤੇ ਬੀਜੇਪੀ ਨਾਲ ਸ਼ਾਮਲ ਸੀ ਉਦੋਂ ਕਿਉਂ ਨਹੀਂ ਮੰਗ ਕੀਤੀ ਗਈ? ਉਦੋਂ ਕਰਾ ਸਕਦੇ ਸੀ ਤੁਸੀਂ।
ਮੇਰੀ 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 ਬੇਨਤੀ ਸੁਣ ਗੱਲ, ਮੇਰੇ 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 ਜਵਾਬ ਸੁਣ ਲਓ।
ਜੀ
ਤੁਹਾਡੀ ਗੱਲ ਸੌ ਪਰਸੈਂਟ ਸਹੀ ਹੈ, ਮੈਂ ਮੰਨਦਾ ਗੱਲ। ਡੁੱਬੀ ਤਾਂ ਹੀ ਸਾਹਨਾ ਆਇਆ।
ਜੀ
ਜੇ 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 ਬਾਦਲ ਦਾ ਟੱਬਰ ਇਹ ਗੱਲਾਂ ਸ਼ੁਰੂ ਕਰਦਾ ਕਿ ਲੱਤ ਕਿਸੇ ਨੂੰ ਬੋਲਣ ਦਿੰਦਾ ਸੀਗਾ, ਸਾਡਾ ਕਸੂਰ ਤਾਂ ਇਹੀ ਰਿਹਾ ਵੀ ਚੁੱਪ ਰਹੇ ਵਿੱਚ ਅਸੀਂ ਵਿੱਚ ਬੈਠੇ, ਸਾਡਾ ਕਸੂਰ ਤਾਂ ਇਹੀ ਰਿਹਾ ਨਾ ਜੀ, ਉਹਦੀ ਹੋਈ ਸਜ਼ਾ ਭੁਗਤ ਰਿਹਾ।
ਜੀ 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 ਜੀ
ਇਸ ਕਰਕੇ ਉਦੋਂ ਉਦੋਂ ਇੱਕ ਮਿਨਿਸਟਰੀ ਵਾਸਤੇ ਆਪਣੀ ਘਰ ਨੂੰ ਮਿਨਿਸਟਰ ਵਾਸਤੇ, ਬਾਦਲ ਸਾਹਿਬ ਨੂੰ ਮਿਨਿਸਟਰ ਵਾਸਤੇ ਸਾਰੀਆਂ ਗੱਲਾਂ ਭੁੱਲ ਗਏ।
ਜੀ
ਅਸੀਂ ਉਦੋਂ ਪਿੱਟਦੇ ਰਹੇ, ਥੋੜਾ ਥੋੜਾ ਪਿੱਟਦੇ ਰਹੇ। ਉਦੋਂ ਜਦੋਂ ਪਹਿਲੀ ਵਾਰ ਵਾਜਪਾਈ ਨੂੰ ਸਮਰਥਨ ਦਿੱਤਾ ਹੈ, ਉਦੋਂ ਥੋੜਾ ਥੋੜਾ ਗੱਲ ਪਿੱਟਦੇ ਰਹੇ ਬਹੁਤ।
ਹਾਂ
ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਸਭ ਤੋਂ ਪਹਿਲੀ ਮੰਗ ਹੀ ਜੋ ਪੰਜਾਬ ਦੇ ਹੱਕ ਮੰਗਾਂ ਨੇ ਉਹਨਾਂ ਵਿੱਚ ਸ਼ਾਮਲ ਹੋਊਗੀ, ਬੰਦੀ ਸਿੰਘਾਂ ਦੀ ਮੰਗ ਨੰਬਰ ਇੱਕ ਤੇ ਹੋਏ।
ਡਾਕਟਰ ਸਾਹਿਬ, ਰਖੜਾ ਦਾ ਇਹ ਕਹਿਣਾ ਹੈ ਕਿ ਜਿਹੜੇ ਕੁਝ ਭ੍ਰਿਸ਼ਟ ਯਾਨੀ ਕਿ ਲੋਕ ਸੀਗੇ ਬਾਦਲ ਵਰਗੇ, ਉਹਨਾਂ ਨੇ ਆਪਣੀਆਂ ਯਾਨੀ ਕਿ ਯਾਨੀ ਨੂੰ ਕਹਿ ਲਓ, ਸਭ ਨੂੰ ਪਤਾ ਉਹਦਾ ਕਾਂਡ ਹਰਸਿਮਰਤ ਕੌਰ ਬਾਦਲ ਦਾ, ਠੀਕ ਹੈ, ਉਹਨਾਂ ਦੇ ਕਰਕੇ ਬੰਦੀ ਸਿੰਘਾਂ ਬਾਰੇ ਸਵਾਲ ਉਠਾਇਆ ਹੀ ਨਹੀਂ ਗਿਆ। ਇਹਨਾਂ ਨੂੰ ਬਾਅਦ ਚ ਪਤਾ ਲੱਗਿਆ। ਹਾਂ, ਇਹਨਾਂ ਦੀ ਜੇਕਰ ਇਹ ਬੰਦੀ ਹੈ ਤਾਂ ਇਹ ਸਵਾਲ ਜ਼ਰੂਰ ਉਠਾਣਗੇ, ਕੋਈ ਬੰਦੀ ਸਿੰਘਾਂ ਨਾਲ ਖੜੇ ਨੇ, ਇਹਨਾਂ ਦਾ ਇਹ ਕਹਿਣਾ ਹੈ।
ਚਲੋ ਚੰਗੀ ਗੱਲ ਹੈ ਜੀ, ਦੇਖੋ ਖੜਨਾ ਚਾਹੀਦਾ, ਕਿਉਂਕਿ ਜਦੋਂ ਜੇ ਤਾਂ ਉਹਨਾਂ ਨੂੰ ਮਤਲਬ ਦੋਸ਼ੀ ਮੰਨਦੇ ਹੋਣ, ਜਦੋਂ ਆਪਾਂ ਉਹਨਾਂ ਨੂੰ ਕੌਮ ਦੇ ਹੀਰੇ ਮੰਨਦੇ ਹਾਂ, ਫਿਰ ਮਤਲਬ ਆਪਾਂ ਸਾਰਿਆਂ ਦਾ ਫਰਜ਼ ਬਣਦਾ ਜੀ ਉਹਨਾਂ ਦੇ ਨਾਲ ਖੜੀਏ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸਾਂਝੇ ਕਰੀਏ ਤੇ ਉਹਨਾਂ ਦੇ ਘਰਾਂ ਪਰਿਵਾਰਾਂ ਦੀ ਆਰਥਿਕ ਮਦਦ ਵੀ ਕਰੀਏ, ਤੇ ਜਿਸ ਤਰ੍ਹਾਂ ਦਾ ਵੀ ਕੋਈ ਕੋਰਟ ਦਾ ਸਿਸਟਮ ਹੈ, ਵੱਡੇ ਵਕੀਲ ਕਰਨੇ ਨੇ, ਉਹ ਕਰਕੇ ਵੀ ਮਤਲਬ ਉਹ ਹੋਵੇ, ਕਿਉਂਕਿ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਘੱਟ ਤੋਂ ਘੱਟ ਪੰਦਰਾਂ ਅਰਬ ਰੁਪਏ ਦਾ ਬਜਟ ਹੈ।
ਜੀ
ਮਤਲਬ ਜਿੰਨਾ ਪੈਸਾ ਇਹਨਾਂ ਕੋਲੇ ਹੈਗਾ ਗਾ, ਜੇ ਉਹ ਪੰਥ ਦੇ ਕੰਮਾਂ ਤੇ ਲੱਗਦਾ ਹੋਵੇ, ਸਿਆਸੀ ਕਾਨਫਰੰਸਾਂ 'ਚ ਲੰਗਰ, ਸਿਆਸੀ ਕਿਸੇ ਦਾ ਵੱਡੇ ਲੀਡਰ ਦੇ ਮਰਗਤ ਹੋ ਗਈ, ਉਹਦਾ ਮਤਲਬ ਖਰਚਾ, ਜੇ ਕੋਈ ਗਲਤ ਕੰਮ ਹੋ ਗਿਆ ਉਹਦੇ ਤੇ ਪੈਸੇ ਨਾਲ ਪਰਦਾ ਪਾਉਣਾ, ਜੇ ਇਹ ਪਾਲਿਸੀਆਂ ਦੂਰ ਹੋ ਜਾਣ ਤਾਂ ਮਤਲਬ ਕਾਫੀ ਹੈ ਜਿਹੜਾ ਸੁਧਾਰ ਸੁਧਾਰ ਦੀ ਗੁੰਜਾਇਸ਼ ਹੈਗੀ ਆ। ਜਿਵੇਂ ਰਖੜਾ ਸਾਹਿਬ ਨੇ ਕਿਹਾ, ਕਹਿੰਦੇ ਨੇ ਮਤਲਬ ਕੋਸ਼ਿਸ਼ ਕਰਨੀ ਚਾਹੀਦੀ ਹੈ, ਯਤਨ ਕਰਨੇ ਚਾਹੀਦੇ ਨੇ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਜਲਦੀ ਪਵਾ ਕੇ, ਤਾਂ
ਹੈ ਕੋਈ ਗੱਲ।
ਜੀ ਜੀ
ਕਿ ਮਤਲਬ ਜਿਹੜਾ ਜਿਹੜੀ ਅਸਲ ਟੀਮ ਹੈ ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਕਾਲੀ ਦਲ ਨਾਲੋਂ ਵੀ ਜੇ ਵੋਟਾਂ ਜਲਦੀ ਪੈ ਕੇ ਉੱਥੇ ਸਹੀ ਸੂਝਵਾਨ ਲੋਕ ਆ ਜਾਂਦੇ ਨੇ ਤਾਂ ਮਤਲਬ ਜਿਹੜਾ ਅਕਾਲੀ ਦਲ ਹੈ ਇਹ ਤਾਂ ਇੱਕ ਰਾਜਸੀ ਵਿੰਗ ਹੈ, ਇਹਨੂੰ ਉਹ ਜਲਦੀ ਹੀ ਆਪਣੇ ਸਹੀ ਟਰੈਕ ਦੇ ਉੱਤੇ ਲਿਆ ਸਕਦੇ ਨੇ।
ਰਖੜਾ, ਤੁਹਾਨੂੰ ਸਿੱਧਾ ਸਵਾਲ ਹੈ, ਡਾਕਟਰ ਸਾਹਿਬ ਨਾ ਹਰ ਵੇਟ 'ਚ ਮੈਨੂੰ ਸਵਾਲ ਪੁੱਛਦੇ ਨੇ ਵੀ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੁੰਦੀਆਂ, ਜੇਕਰ ਚੋਣਾਂ ਹੋਣ ਤਾਂ ਕਾਫੀ ਕੁਝ ਚੇਂਜ ਹੋ ਸਕਦਾ ਹੈ। ਇਹ ਚੋਣਾਂ ਕਦੋਂ ਹੋਣਗੀਆਂ, ਤੁਹਾਨੂੰ ਇਹਦੇ ਬਾਰੇ ਜ਼ਿਆਦਾ ਪਤਾ ਹੋਣਾ ਕਿ ਤੁਸੀਂ ਜ਼ਿਆਦਾ ਪੰਥ ਨਾਲ ਜੁੜੇ ਹੋਏ ਹੋ।
ਅਸੀਂ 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 ਤਾਂ ਚੋਣਾਂ ਕਰਾਉਣ ਬਾਰੇ ਵਾਰ-ਵਾਰ ਲਿਖ ਵੀ ਚੁੱਕੇ ਹਾਂ, ਮਿਲ ਵੀ ਚੁੱਕੇ ਹਾਂ, ਕਮਿਸ਼ਨ ਨੂੰ ਮਿਲ ਚੁੱਕੇ ਹਾਂ।
ਜੀ
ਹੁਣ ਅਸੀਂ ਵੱਡਾ ਸੰਘਰਸ਼ ਵੀ ਕਰਨ ਜਾ ਰਹੇ ਹਾਂ ਇਸ ਗੱਲ ਤੇ, ਕਿਉਂਕਿ ਵੀ ਚੋਣ ਜਲਦੀ ਕਰਾਈ ਜਾਣ।
ਜੀ
ਤੇ ਮੈਂ ਡਾਕਟਰ ਸਾਹਿਬ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ, ਉਹ ਮਹੀਨੇ ਨੂੰ ਹੋਣ, ਚਾਰ ਮਹੀਨੇ ਹੋਣ, ਛੇ ਮਹੀਨੇ ਹੋਣ, ਉਹ ਤਾਂ ਬਾਦਲ ਅਕਾਲੀ ਦਲ ਨੇ ਹੁਣ ਸਟੇ ਲਈ ਵੀ ਹੈ, ਹਰਿਆਣਾ ਸਟੇ ਲੈ ਲਈ, ਉਹਦੀ ਡੇਟ ਲੱਗੀ ਹੈ ਜੁਲਾਈ ਦੀ। ਤੇ ਜਿੱਥੇ ਚੋਣਾਂ ਹੋਈਆਂ, ਬਹੁਤ ਜਲਦੀ ਚੋਣਾਂ ਹੋਣਗੀਆਂ। ਅਸੀਂ ਸਾਰੀਆਂ ਪੰਥਕ ਧਿਰਾਂ ਬਾਦਲ ਦੇ ਖਿਲਾਫ ਇੱਕ ਦੇ ਮੁਕਾਬਲੇ ਇੱਕ ਕੈਂਡੀਡੇਟ, ਭਾਵੇਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੋਣ, ਭਾਵੇਂ ਅਸੀਂ ਹੋਈਏ, ਗਿਆਨੀ ਹਰਪ੍ਰੀਤ ਸਿੰਘ ਜੀ ਹੋਣ, ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣ, ਕੋਈ ਵੀ ਜਿਹੜਾ ਧਾਰਮਿਕ ਵਿਅਕਤੀ ਹੈ, ਜਿਹੜਾ ਦੀ ਦਿੱਖ ਚੰਗੀ ਹੈ, ਜਿਹੜਾ ਪੰਥ ਨੂੰ ਪ੍ਰਵਾਨਿਤ ਹੈ, ਸਾਰੀਆਂ ਧਿਰਾਂ ਇੱਕ ਦੇ ਮੁਕਾਬਲੇ ਇੱਕ ਬੰਦਾ ਖੜਾ ਕਰਾਂਗੇ ਬਾਦਲ ਦੇ ਖਿਲਾਫ।
ਚਲੋ ਚਲੋ ਰਖੜਾ, ਤੁਸੀਂ ਮੈਂ ਸਾਡਾ ਕੀਮਤੀ ਸਮੇਂ ਆਪ ਸਾਡੇ ਚੈਨਲ ਦਿੱਤਾ ਸਰ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ।
ਸੋ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੰਤ ਵਿੱਚ, ਜੋ ਉੱਥੇ ਚੋਣਾਂ ਵਿੱਚ ਆਮ ਆਦਮੀ ਪਾਰਟੀ ਵਧੀਆ ਸਮਰਥਨ ਮਿਲਿਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਢਹਿ ਢੇਰੀ ਹੋਇਆ ਗ੍ਰਾਫ, ਮੰਨਦੇ ਹੋ? ਸ਼੍ਰੋਮਣੀ ਰਖੜਾ ਵੀ ਨਾਲ ਜੁੜੇ ਇਸੇ ਕਰਕੇ ਆਪਣਾ ਪ੍ਰੋਗਰਾਮ ਦੇਖ ਰਹੇ ਸੀ।
ਹਾਂਜੀ, ਦੇਖੋ ਗੱਲ ਇਹੀ ਹੈ ਵੀ ਕਹਿਣਾ ਤਾਂ ਆਪਾਂ ਕੀ ਹੈ, ਮਤਲਬ ਇਹਨਾਂ ਨੂੰ ਜਿੰਨਾ ਚਿਰ ਨਾ ਆਪਦੀ ਛਵੀ ਹੈ ਉਹ ਸਾਫ਼ ਕਰਨੀ ਚਾਹੀਦੀ ਹੈ। ਅਕਾਲ ਤਖਤ ਸਾਹਿਬ ਦੇ ਅੱਗੇ ਜਿਹੜੇ ਇਹਨਾਂ ਨੇ ਮਤਲਬ ਫੈਸਲੇ ਮੰਨੇ ਨਹੀਂ ਹਨ, ਉਹਨਾਂ ਨੂੰ ਮੰਨਣ ਤੇ ਸਾਈਡ ਤੇ ਹੋ ਜਾਣ, ਜੋ ਯੋਗ ਲੋਕ ਨੇ ਉਹਨਾਂ ਦੇ ਹੱਥ 'ਚ ਅਗਵਾਈ ਆਵੇ, ਇਹੀ ਆਪਾਂ ਮਤਲਬ ਅਰਦਾਸ ਕਰ ਸਕਦੇ ਹਾਂ। ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਪੰਜਾਬ ਦੀ ਖੇਤਰੀ ਪਾਰਟੀ ਹੈ।
ਜੀ
ਗੱਲ ਕਰ ਹੁਣ ਠੀਕ ਹੈ ਜੀ, ਇਹਨਾਂ ਲੋਕਾਂ ਨੇ ਜਿਹੜੀ ਇਹ ਟੀਮ ਹੈ ਇਹਨਾਂ ਨੇ ਇਹਨੂੰ ਖੇਤਰੀਪਣ ਦਾ ਜਿਹੜਾ ਨਾਂ ਹੀ ਰਹਿ ਗਿਆ, ਕਿਉਂਕਿ ਚੱਲਦੀ ਇਹ ਵੀ ਦਿੱਲੀ ਤੋਂ ਹੈ, ਇਸ ਕਰਕੇ ਮਤਲਬ ਕੋਈ ਪੰਜਾਬ ਪੰਜਾਬੀ ਅਸਲੀ ਪੰਜਾਬੀ ਦਿਲ ਦਾ ਪੰਜਾਬੀ ਜਿਹੜਾ ਗੁਰੂ ਨੂੰ ਮੰਨਣ ਵਾਲਾ ਹੋਵੇ, ਬਾਣੀ ਨੂੰ ਮੰਨਣ ਵਾਲਾ ਹੋਵੇ ਤੇ ਬਾਣੀ 'ਚ ਵਿਸ਼ਵਾਸ ਰੱਖਦਾ ਹੋਵੇ, ਇਹੋ ਜਿਹਾ ਸਿੱਖ ਸਾਨੂੰ ਮਿਲ ਜਾਵੇ ਤਾਂ ਮਤਲਬ ਉਹ ਦਿਨ ਦੂਰ ਨਹੀਂ ਜਦੋਂ ਸਿੱਖ ਕੌਮ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਉਹ ਚੜ੍ਹਦੀ ਕਲਾ 'ਚ।
ਜੀ ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮੇਂ ਤੇ ਵਧੀਆ ਡਿਬੇਟ ਕੀਤੀ ਮੇਰੇ ਨਾਲ ਵੀ ਤੇ ਵਿੱਚ ਰਣਧੀਰ ਰਖੜਾ ਇਹਨਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ ਮੈਂ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਤੇ ਵਿੱਚ ਰਣਧੀਰ ਸਿੰਘ ਰਖੜਾ ਆ ਗਏ, ਜੋ ਕਿ ਪੰਜ ਮੈਂਬਰੀ ਕਮੇਟੀ ਦੇ ਵਿੱਚ ਪੂਰਾ ਆਪਣਾ ਯੋਗਦਾਨ ਪਾ ਰਹੇ ਨੇ, ਸੁਰਜੀਤ ਸਿੰਘ ਰਖੜਾ ਦੇ ਭਰਾ ਨੇ। ਤੇ ਜੋ ਸਵਾਲ ਜਵਾਬ ਹੋਏ ਕਿ ਸਵਾਲ ਦੇ ਸਵਾਲ ਤਾਂ ਸ਼ੁਰੂ ਹੋਏ ਸੀਗੇ ਕੱਲ੍ਹ ਦੀਆਂ ਜਿਮਨੀ ਚੋਣਾਂ ਤੋਂ ਕਿ ਉੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਗੇ ਪਰੋਪਕਾਰ ਸਿੰਘ ਘੁੰਮਣ, ਅਕਾਲੀ ਦਲ ਦੇ ਲੀਡਰ, ਜਿਨ੍ਹਾਂ ਨੂੰ ਕੋਈ ਇੱਕ ਕੱਲ੍ਹ ਉਤਾਰ ਐਮ ਐਲ ਸੀਟ ਤੇ ਉਤਾਰਿਆ ਗਿਆ, ਉਮੀਦਵਾਰ ਬਣਾਇਆ ਗਿਆ, ਜਿਨ੍ਹਾਂ ਦੀ ਕਿ ਇੰਨੀ ਪਹੁੰਚ ਵੀ ਨਹੀਂ ਸੀ। ਕੁਝ ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਜ਼ਬਰਦਸਤੀ ਕਹਿ ਦਈਏ ਵੀ ਥੋਪ ਦਿੱਤਾ ਗਿਆ, ਤਾਂ ਜਿਸ ਦਾ ਕੱਲ੍ਹ ਨਤੀਜਾ ਦੇਖਣ ਨੂੰ ਮਿਲਿਆ, ਜਿਨ੍ਹਾਂ ਦੀ ਜ਼ਮਾਨਤ ਜ਼ਬਤ ਹੋ ਗਈ। ਜ਼ਮਾਨਤ ਜ਼ਬਤ ਹੋਣ ਤੋਂ ਬਾਅਦ ਸੁਰਜੀਤ ਸਿੰਘ ਰੱਖੜਾ ਦਾ ਇੱਕ ਬਹੁਤ ਵੱਡਾ ਬਿਆਨ ਆਇਆ, ਜੋ ਕਿ ਸਾਬਕਾ ਕੈਬਨਿਟ ਮੰਤਰੀ ਹੈ ਪੰਜਾਬ ਦੇ। ਉਹਨਾਂ ਨੇ ਕਿਹਾ ਕਿ ਇਹ ਸਾਰੀ ਦਾ ਹਾਰ ਦਾ ਕਾਰਨ ਇਕੱਲਾ ਯਾਨੀ ਕਿ ਸੁਖਬੀਰ ਸਿੰਘ ਬਾਦਲ ਹੈ, ਜਿਸ ਨੇ ਕਿ ਪਾਰਟੀ ਦਾ ਸੱਤਿਆਨਾਸ਼ ਕੀਤਾ ਹੋਇਆ। ਜਿਵੇਂ ਕਿ ਇਹ ਪ੍ਰੋਗਰਾਮ ਚੱਲਣ ਤੋਂ ਬਾਅਦ ਉਹਨਾਂ ਦੇ ਭਰਾ ਉਹ ਵੀ ਸਾਡੇ ਨਾਲ ਜੁੜੇ, ਰਣਧੀਰ ਰੱਖੜਾ ਜੀ, ਉਹਨਾਂ ਨੇ ਵੀ ਗੱਲ ਕਹੀ ਕਿ ਸੁਖਬੀਰ ਬਾਦਲ ਨੇ ਸਾਰੀ ਪਾਰਟੀ ਦਾ ਅੰਤ ਹੀ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਸਾਡੀ ਜਿਹੜੀ ਪੰਜ ਮੈਂਬਰੀ ਕਮੇਟੀ, ਇਹ ਸਵਾਲ ਪੁੱਛੇ ਹੈ ਜੇ ਸਾਨੂੰ ਕਮੈਂਟਾਂ 'ਚ ਆਏ ਹੈ। ਉਹਨਾਂ ਨੇ ਕਿਹਾ ਹਾਂ, ਸਾਡਾ ਕੰਮ ਥੋੜ੍ਹਾ ਸਲੋਅ ਚੱਲ ਰਿਹਾ ਕਿਉਂਕਿ ਕੁਛ ਪਹਿਲਾਂ ਫਸਲਾਂ ਹਾਲੀ ਸੋਣ ਦੀਆਂ ਆ ਗਈਆਂ, ਬਰਸਾਤਾਂ ਆ ਗਈਆਂ ਸੀ, ਜਿਸ ਕਰਕੇ ਸਾਡੇ ਸਾਨੂੰ ਵੀ ਬਾਹਰ ਜਾਣਾ ਪੈਂਦਾ, ਸਾਡੇ ਪ੍ਰੋਗਰਾਮ ਕੁਝ ਕੈਂਸਲ ਹੋ ਗਏ। ਤਾਂ ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਲਈ ਅਸੀਂ ਖੜਾਂਗੇ। ਤਾਂ ਉਹਨਾਂ ਨੇ ਸਵਾਲ ਇਹ ਵੀ ਉਠਾਏ ਕਿ ਬੰਦੀ ਸਿੰਘਾਂ ਦੀ ਰਿਹਾਈ ਅਕਾਲੀ ਦਲ ਤੇ ਜਦੋਂ ਬੀਜੇਪੀ ਦੀ ਗੌਰਮੈਂਟ ਸੀ, ਜਦੋਂ ਕਿ ਖੁਦ ਸੁਰਜੀਤ ਸਿੰਘ ਰੱਖੜਾ ਕੈਬਨਿਟ ਮੰਤਰੀ ਸੀ, ਅਸੀਂ ਇਹ ਸਵਾਲ ਵੀ ਕੀਤਾ ਕਿ ਉਦੋਂ ਕੋਈ ਸਵਾਲ ਉਠਾਇਆ ਗਿਆ, ਤਾਂ ਉਹਨਾਂ ਨੇ ਕਿਹਾ ਅਸੀਂ ਸਵਾਲ ਉਠਾਇਆ ਸੀ ਪ੍ਰਕਾਸ਼ ਸਿੰਘ ਬਾਦਲ ਮਰਹੂਮ ਨੂੰ, ਪਰ ਸੁਖਬੀਰ ਸਿੰਘ ਬਾਦਲ ਨਹੀਂ ਮੰਨੇ ਕਿਉਂਕਿ ਉਹਨਾਂ ਦੀ ਪਤਨੀ ਉੱਥੇ ਉਸ ਸਮੇਂ ਐਮਪੀ ਸੀ ਕੈਬਨਿਟ ਦੇ ਵਿੱਚ। ਸੋ ਦੋਸਤੋ, ਸਵਾਲ ਬੜੇ ਖੜੇ ਹੁੰਦੇ ਆ, ਦਰ ਬਦਰ ਖਦਰ ਖੜੇ ਹੁੰਦੇ ਆ, ਸਵਾਲ ਖੜੇ ਹੋਣੇ ਬਣਦੇ ਵੀ ਹੈ ਤੇ ਸਾਡਾ ਫਰਜ਼ ਹੀ ਬਣਦਾ ਹੈ, ਕਿਉਂਕਿ ਸਾਨੂੰ ਕਾਫੀ ਦਰਸ਼ਕ ਪੁੱਛਦੇ ਨੇ ਕਿ ਤੁਸੀਂ ਕਿਉਂ ਨਹੀਂ ਬੋਲਦੇ, ਜਦਕਿ ਮੀਡੀਆ ਦਾ ਕੰਮ ਹੈ ਸਾਫ਼ ਸੱਚਾਈ ਦਿਖਾਣਾ। ਤੇ ਜੋ ਅਸੀਂ ਗੱਲ ਕਰ ਰਹੇ ਹਾਂ ਕਿ ਕੱਲ ਜਿਮਨੀ ਚੋਣਾਂ ਦੀ, ਤਾਂ ਮੈਂ ਵਾਪਸ ਉੱਥੇ ਆਉਣਾ, ਮੈਂ ਮੁੱਦੇ ਤੋਂ ਭਟਕਣਾ ਨਹੀਂ ਚਾਹੁੰਦਾ ਕਿ ਕੱਲ ਬੜੀ ਇੱਕ ਵੱਡੀ ਹਾਰ ਮਿਲੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਜ਼ਮਾਨਤ ਜ਼ਬਤ ਹੋਈ ਹੈ। ਇਕੱਲੇ ਇੱਕ ਕੈਂਡੀਡੇਟ ਦੀ, ਲੁਧਿਆਣਾ ਵਿੱਚ ਤਿੰਨ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋਈ ਹੈ। ਤੇ ਸਭ ਤੋਂ ਵੱਡੀ ਇੱਕ ਹਾਸੋਹੀਣੀ ਗੱਲ ਹੋਈ ਹੈ ਕਿ ਸਾਡੇ ਨੀਟੂ ਸ਼ਟਰਾਂ ਜੀ, ਜਿਨ੍ਹਾਂ ਨੇ ਆਪਣਾ ਮੋਬਾਈਲ ਹੀ ਤੋੜਤਾ ਗੁੱਸੇ ਆ ਕੇ। ਉਹ ਤਾਂ ਕਹਿੰਦੇ ਵੀ ਇੱਕ ਦੇ ਬਰਾਬਰ ਵੀਹ ਵੀਹ ਕਹਿੰਦੇ ਬੰਦੇ ਖੜੇ ਕਰ ਦਿੰਦੇ ਨੇ, ਤੇ ਕਹਿੰਦੇ ਕਾਹਦਾ ਇਹ ਲੋਕਤੰਤਰ ਹੈ, ਕਹਿੰਦੇ ਇਕੱਲੇ ਨਾਲ ਇਕੱਲਾ ਟਕਰਾਓ। ਤਾਂ ਉਹਨਾਂ ਨੇ ਗੁੱਸੇ ਦੇ ਵਿੱਚ ਮੋਬਾਈਲ ਤੋੜਿਆ। ਤੇ ਤੁਹਾਨੂੰ ਦੱਸ ਦਈਏ ਕੋਈ ਨੀਟੂ ਸ਼ਟਰਾਂ ਜੀ ਪਹਿਲੀ ਵਾਰ ਕਮੇਡੀ ਨਹੀਂ ਕਰਦੇ ਅਜਿਹੀ, ਇਹ ਦਸਵੀਂ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ, ਦਸਵੀਂ ਵਾਰ ਲਗਾਤਾਰ ਹਾਰੇ ਨੇ ਉਹ। ਤੇ ਸੰਜੀਵ ਅਰੋੜਾ, ਜਿਨ੍ਹਾਂ ਦੇ ਉੱਪਰ ਕਿਆਸ ਉਠਾਏ ਜਾ ਰਹੇ ਸੀ ਕਿ ਐਤਕੀ ਉਹ ਜਿੱਤਣਾ ਔਖਾ ਹੈ, ਪਰ ਉਹਨਾਂ ਨੇ ਬਹੁਤ ਇੱਕ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕੀਤੀ ਹੈ। ਪਰ ਹੁਣ ਸਵਾਲ ਇਹ ਹੈ ਕਿ ਕੀ ਸੰਜੀਵ ਅਰੋੜਾ ਲੋਕਾਂ ਦੇ ਵਿਸ਼ਵਾਸ ਤੇ ਖਰੇ ਉਤਰਨਗੇ ਜਾਂ ਨਹੀਂ, ਇਹ ਦੋਸਤੋ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਸਰਕਾਰ ਦੇ ਕੋਲ ਮਹਿਜ਼ ਡੇਢ ਸਾਲ ਦਾ ਸਮੇਂ ਰਹਿ ਗਿਆ। ਨਹੀਂ ਤਾਂ ਫਿਰ ਸਰਕਾਰਾਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੂੰ ਬੈਕ ਆਫ ਡੋਰ ਦਿਖਾਇਆ ਸੀ, ਤਾਂ ਫਿਰ ਆਪ ਪਾਰਟੀ ਲਈ ਵੀ ਬੈਕ ਆਫ ਜਲਦੀ ਹੋਏਗਾ। ਦੋਸਤੋ, ਇਹ ਸਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ਾ ਲੈ ਕੇ। ਉਸ ਤੱਕ ਤੁਸੀਂ ਦੇਖੋ aone punjabi tv ਤੇ ਹੋਰ ਨਸ਼ਰ ਹੋ ਰਹੀਆਂ ਖਬਰਾਂ, ਤੇ ਮੈਨੂੰ ਦਿਓ ਫਿਲਹਾਲ ਦੇ ਲਈ ਇਜਾਜ਼ਤ। ਧੰਨਵਾਦ।